ਜੁਗ ਅਟਲ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰ ਫਤਿਹ ਪ੍ਰਵਾਨ ਕਰੋ ਜੀ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮਹਾਨ ਰਚਨਾ ਬਚਿੱਤਰ ਨਾਟਕ, ਇਹਦੀ ਆਪਾਂ ਲੜੀਵਾਰ ਵਿਚਾਰ ਸਰਵਣ ਕਰ ਰਹੇ ਹਾਂ। ਕੱਲ੍ਹ ਦੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ ਵੀ ਸਤਿਗੁਰੂ ਹੇਮਕੁੰਡ ਤੇ ਆਪਣੀ ਕੀਤੀ ਤਪੱਸਿਆ ਦਾ ਜ਼ਿਕਰ ਕਰਦੇ ਨੇ। ਵੀ ਜਦੋਂ ਉਸ ਮਾਲਕ ਨੇ, ਪਰਮੇਸ਼ਰ ਨੇ ਮੈਨੂੰ ਕਲਯੁਗ ਦੇ ਵਿੱਚ ਇਸ ਸੰਸਾਰ 'ਤੇ ਆਉਣ ਲਈ ਕਿਹਾ, ਭੇਜਣਾ ਕੀਤਾ, ਉਸ ਤੋਂ ਪਹਿਲੋਂ ਜਦੋਂ ਅਸੀਂ ਨਹੀਂ ਆਏ, ਉਸ ਮਾਲਕ ਨੇ ਕੁਝ ਸਵਾਲ ਜਵਾਬ ਸਾਡੇ ਨਾਲ ਕੀਤੇ। ਸਾਡਾ ਨਹੀਂ ਸੀ ਚਿੱਤ ਕਰਦਾ, ਇੰਨੀ ਸੁਰਤ ਪਰਮੇਸ਼ਰ ਵਿੱਚ ਚੁੱਭੀ ਹੋਈ ਸੀ। ਜਿੰਨਾ ਚਿਰ ਪਰਮੇਸ਼ਰ ਦੇ ਵਿੱਚ ਸੁਰਤ ਨਹੀਂ ਚੁੱਭਦੀ ਕਿਸੇ ਦੀ, ਚਿੱਤ ਨਹੀਂ ਜੁੜਦਾ, ਓਨਾ ਚਿਰ ਪਰਮੇਸ਼ਰ ਦੀ ਬੰਦਗੀ ਕੀਤੀ ਹੀ ਨਹੀਂ ਜਾ ਸਕਦੀ। ਅਸੀਂ ਆਖਿਆ ਵੀ ਅਸੀਂ ਪਾਠ ਕਰ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ, ਬਾਣੀ ਸੁਣ ਰਹੇ ਹਾਂ, ਤੇ ਸਾਰੀ ਉਮਰ ਕਈ ਸੁਣਦੇ ਰਹੇ। ਬਚਪਨ ਤੋਂ ਮਾਪਿਆਂ ਨੇ ਆਖਿਆ ਵੀ ਜਾਣਾ ਗੁਰੂ ਘਰ ਜਾਂਦੇ ਰਹੇ। ਅੱਜ ਤੇ ਅਸੀਂ ਆਦਤ ਨਹੀਂ ਨਾ ਪਾਈ ਬੱਚਿਆਂ ਨੂੰ। ਇੱਕ ਮਾਂ ਜਾਂ ਪਿਤਾ ਇਹ ਗੱਲ ਤੇ ਕਹਿ ਦਿੰਦਾ ਵੀ ਤੈਨੂੰ ਇਹ ਚੀਜ਼ ਲਿਆ ਕੇ ਦਿਆਂਗੇ ਜੇ ਤੇਰੇ ਪੇਪਰਾਂ 'ਚੋਂ ਨੰਬਰ ਵਧੀਆ ਆਏ, ਤੂੰ ਫਸਟ ਆਇਆ ਨਾ, ਫਿਰ ਇਹ ਚੀਜ਼ ਲੈ ਦਿਆਂਗੇ। ਪਰ ਕਿਸੇ ਮਾਤਾ ਪਿਤਾ ਨੇ ਇਹ ਗੱਲ ਨਾ ਆਖੀ, ਪੁੱਤਰ ਜੇ ਤੂੰ ਮੈਨੂੰ ਪੰਜ ਬਾਣੀਆਂ ਇੰਨੇ ਸਮੇਂ 'ਚ ਚੇਤੇ ਕਰਕੇ ਸੁਣਾ ਦੇ ਜਾਂ ਰੋਜ਼ ਬਾਣੀ ਦਾ ਪਾਠ ਕਰੇ ਤੇ ਫਿਰ ਤੈਨੂੰ ਇਹ ਲੈ ਕੇ ਦਿਆਂਗੇ। ਬਾਬਾ ਫਰੀਦ ਸਾਹਿਬ ਜੀ ਦੀ ਮਾਂ ਨੇ ਗੁੜ ਸ਼ੱਕਰ ਦਾ ਲਾਲਚ ਦੇ ਕੇ ਉਹਨਾਂ ਨੂੰ ਲਾਇਆ ਜੀ ਇਸ ਪਾਸੇ ਬੰਦਗੀ ਕਰਨ। ਜਿਵੇਂ ਜਿਵੇਂ ਬੰਦਗੀ ਕੀਤੀ, ਰੰਗ ਲਾਗਤ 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 ਹੈ। ਇੱਕ ਦਿਨ ਭੁੱਲ ਜਾਂਦੀ ਮਾਂ, ਪਰ ਉਦਣ ਇੱਕ ਰੋੜੀ ਇੱਕ ਕੇਲੀ ਨਹੀਂ ਸੀ ਮਿਲੀ, ਉਦਣ ਤੇ ਬੜਾ ਕੁਝ ਮਿਲਿਆ ਉਹਨਾਂ ਨੂੰ।
ਤੇ ਉਹਨਾਂ ਨੇ ਇੰਨੀ ਮੁਸ਼ੱਕਤ ਕੀਤੀ, ਜਿਹੜਾ ਅਸੀਂ ਰੋਜ਼ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਘਾਲਣਾ ਘਾਲੀ ਉਹਨਾਂ ਨੇ। ਉਹਨਾਂ ਭਗਤਾਂ ਦੇ ਸਾਹਮਣੇ ਆ ਕੇ ਖਲੋ ਜਾਂਦਾ ਰੱਬ, ਉਹਨਾਂ ਦੇ ਵਿੱਚ ਵਰਤ ਜਾਂਦਾ ਹੈ। ਉਹਨਾਂ ਦੀ ਰਸਨਾ ਤੋਂ ਉਹ ਨਹੀਂ ਬੋਲਦੇ, ਫਿਰ ਪਰਮੇਸ਼ਰ ਬੋਲਦਾ ਹੈ ਆਪ। ਉਹ ਕਹਿੰਦੇ ਨੇ ਵੀ ਮੈਥੋਂ ਨਹੀਂ ਬੋਲਿਆ ਜਾਂਦਾ, ਵੀ ਜਿਵੇਂ ਤੂੰ ਕਿਰਪਾ ਕਰਨਾ, ਅਸੀਂ ਤਾਂ ਦੋਸ਼ ਦਿੰਦੇ ਹਾਂ ਨਾ, ਫਲਾਣਾ ਇੰਝ ਬੋਲ ਗਿਆ ਸਾਨੂੰ। ਗੁਰਬਾਣੀ ਕਹਿੰਦੀ ਉਹ ਬੁਲਾ ਰਿਹਾ, ਜਿਉ ਬੁਲਾਵੈ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਕਿ ਕਿਸ ਵਿਅਕਤੀ ਵਿੱਚ ਤਾਕਤ ਨਹੀਂ ਕਿ ਉਹ ਤੈਨੂੰ ਕੁਝ ਕਹਿ ਦੇ, ਬੁਰਾ ਕਹੇ, ਭਲਾ ਕਹੇ, ਕੋਈ ਪਾਇਆ ਨਹੀਂ ਕਿਸੇ ਦੀ। ਇਹ ਤਾਂ ਉਹ ਪਰਮੇਸ਼ਰ ਕਿਰਪਾ ਕਰਦਾ ਹੈ, ਕਿਸੇ ਤੋਂ ਚੰਗੇ ਬੋਲ ਕਢਾ ਲੈਂਦਾ ਹੈ, ਕਿਸੇ ਤੋਂ ਮੰਦੇ। ਅਸੀਂ ਇਹ ਤੇ ਪੜ੍ਹਿਆ ਦੱਬ ਕੇ ਵੀ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜਿਸ ਬਾਬੇ ਦੇ ਅਸੀਂ ਸਿੱਖ ਬਣੇ, ਉਹਨੂੰ ਲੋਕ ਇੱਟੇ ਵਾਰਨ, ਧੱਕੇ ਵਾਰਨ, ਉਹ ਤੇ ਆਪ ਕਹਿੰਦਾ ਕਾਜੀ ਨੂੰ ਕਿ ਮੇਰੀ ਲੱਤ ਫੜ ਕੇ ਜਿੱਧਰ ਚਿੱਤ ਕਰਦਾ ਉੱਧਰ ਕਰਦੇ। ਵੀ ਜੇ ਤੇਰਾ ਮੱਕਾ ਇਸ ਪਾਸੇ ਹੈ, ਤੈਨੂੰ ਬੁਰਾ ਲੱਗਦਾ, ਤੂੰ ਘੁਮਾ, ਲੱਤ ਵੀ ਮਾਰਦਾ ਕਾਜੀ, ਗੁੱਸਾ ਨਹੀਂ ਕਰਦੇ ਦਾਤਾ ਜੀ। ਕਿਉਂ ਨਹੀਂ ਕਰਦੇ? ਉਹ ਬਾਣੀ ਰਾਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸਾਨੂੰ ਅੱਜ ਵੀ ਪੁਕਾਰਾਂ ਕਰ ਰਹੇ ਨੇ, ਆਵਾਜ਼ਾਂ ਦੇ ਰਹੇ ਹਨ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਇਹ ਦੋ ਵਿਕਾਰ ਬੜੇ ਮਾੜੇ ਨੇ ਜੀ, ਕਾਮ ਤੇ ਕ੍ਰੋਧ। ਪਹਿਲਵਾਨਾਂ ਚੋਂ ਜਿਹੜਾ ਉੱਤਮ ਪਹਿਲਵਾਨ ਹੁੰਦਾ, ਉਹਨੂੰ ਇੱਕ ਨਾਮ ਵਰਤਿਆ ਜਾਂਦਾ, ਸ਼ੀਰਾ ਪਹਿਲਵਾਨ। ਇਹ ਸਤਿਗੁਰਾਂ ਆਖਿਆ, ਇਹਨਾਂ ਦੋਵਾਂ ਤੋਂ ਬਚਿਓ, ਦੂਜੇ ਤਿੰਨ ਆਪੇ ਵਸ ਵਿੱਚ ਆ ਜਾਣਗੇ। ਇਹਨਾਂ ਨੇ ਸਾੜ ਦੇਣਾ ਤੁਹਾਡਾ ਸਰੀਰ, ਇਹਨਾਂ ਨੇ ਗਾਲ ਦੇਣਾ ਤੁਹਾਡਾ ਸਰੀਰ। ਅਸੀਂ ਵੇਖਿਆ ਵੀ ਕਈ ਵਿਅਕਤੀ, ਉਹਨਾਂ ਦਾ ਸੁਭਾਅ ਇਹੋ ਜਿਹਾ ਹੋ ਗਿਆ ਵੀ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਵੀ ਇਹਦੇ ਕੋਲ ਨਾ ਖਲੋਇਓ, ਤੇ ਬੜਾ ਸੜਿਆ, ਸੜੀਅਲ ਹੈ ਬਿਲਕੁਲ, ਗੱਲ ਸੁਣਦਾ ਹੀ ਨਹੀਂ। ਜੇ ਆਪਾਂ ਕੁਝ ਬੋਲਿਆ ਤੇ ਇਹਨੇ ਪਤਾ ਨਹੀਂ ਕੀ ਬੋਲਦਾ ਹੈਗਾ, ਦੂਰੋਂ ਲੰਘ ਜਾਓ। ਬਾਣੀ ਐਸੇ ਨੂੰ ਸਾਕਤ ਕਹਿੰਦੀ ਕਿ ਵੀਰ ਸਾਕਤ ਸੰਗ ਨਾ ਕੀਜੀਐ, ਦੂਰ ਹੈ ਜਾਈਐ ਭਾਗ। ਬਾਬਾ ਕਬੀਰ ਸਾਹਿਬ ਕਹਿਣ ਲੱਗੇ, ਭੱਜ ਜਾਈਂ ਦੂਰੋਂ। ਉਹਨੇ ਆਖਿਆ, ਕਿਉਂ?
ਵੀ ਸਾਕਤ ਏਡਾ ਹੀ ਮਾੜਾ ਹੈ, ਕਿਉਂ ਭੱਜਾ ਦੂਰ? ਹਾਂ, ਕਹਿਣ ਲੱਗੇ ਨੇੜੇ ਆ, ਤੈਨੂੰ ਦੱਸਨੇ ਆ। ਬਾਸਨ ਕਾਰੂ ਪਰਸੀਐ ਤਉ ਕਛ ਲਾਗੈ ਦਾਗ। ਉਹ ਸੱਜਣਾ ਸਾਕਤ ਕਾਲੇ ਭਾਂਡੇ ਵਰਗਾ ਹੈ, ਉਹਦੇ ਕੋਲੋਂ ਲੰਘੇਗਾ, ਕਾਲੇ ਭਾਂਡੇ ਕੋਲੋਂ ਲੰਘ ਕੇ ਕਾਲਖ ਲਾ ਲਏ ਆਪਣੇ ਕੱਪੜਿਆਂ ਨੂੰ ਤੇ ਰੱਖਣ ਵਾਲੇ ਨੂੰ ਦੋਸ਼ ਦਏ, ਉਹ ਤੇ ਕਹੇਗਾ ਵੀ ਤੈਨੂੰ ਕਿਹੜਾ ਦਿਸਦਾ ਨਹੀਂ ਸੀ, ਭਾਂਡਾ ਤੇ ਬੜਾ ਵੱਡਾ ਹੈ। ਦਾਗ ਤੇ ਲੱਗੇਗਾ, ਤਉ ਕਛ ਲਾਗੈ ਦਾਗ। ਤੈਨੂੰ ਚਾਹੀਦਾ ਸੀ ਕਿ ਕਾਲਾ ਭਾਂਡਾ ਪਿਆ, ਮੈਂ ਦੂਰੋਂ ਹੋ ਕੇ ਲੰਘਾਂ। ਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਉਹ ਭਾਂਡੇ ਦੀ ਉਦਾਹਰਨ ਹੈ, ਉਸ ਕਾਲੇ ਭਾਂਡੇ ਵਰਗਾ ਹੈ। ਜੇ ਸਤਿਗੁਰੂ ਨਾਨਕ ਸਾਹਿਬ ਜੀ ਨੂੰ ਪੁੱਛੋਗੇ, ਉਹ ਕਹਿੰਦੇ ਨੇ ਇਹ ਸਾਰਿਆਂ ਦਾ ਮੈਲਾ ਹੋ ਗਿਆ, ਸਾਕਤ ਦਾ ਨਹੀਂ ਹੋਇਆ, ਤੁਹਾਡਾ ਵੀ ਮੈਲਾ ਹੈ, ਮੇਰਾ ਵੀ ਮੈਲਾ ਹੈ। ਸਾਰੇ ਹੈਰਾਨ ਹੋਏ। ਸਤਿਗੁਰ ਆਖਿਆ ਕੱਪੜੇ 'ਚ ਤੰਦ ਮੈਲ ਪੈ ਜਾਏ ਤੇ ਮਾਂ ਜਿੰਨਾ ਮਰਜ਼ੀ ਧੋਵੇ ਨਹੀਂ ਧੋਤਾ ਜਾਂਦਾ। ਉਹ 1 ਸਾਲ ਦੀ ਪਈ ਹੋਵੇਗੀ, 2 ਸਾਲਾਂ ਦੀ, ਤੇਰੇ ਮਨ ਨੂੰ ਤੇ ਅਨੰਤ ਜਨਮਾਂ ਦੀ ਮੈਲ ਲੱਗੀ ਹੈ। ਜਨਮ ਜਨਮ ਕੀ ਇਸ ਮਲ ਕਉ ਮਲ ਲਾਗੀ, ਕਾਲਾ ਹੋਆ ਸਿਆਹੋ। ਖੰਨਲੀ ਧੋਤੀ ਉਦਲੀ ਨਾ ਹੋਵੇ, ਜੇ ਸੌ ਧੋਵਣ ਪਾਹੋ। 100 ਵਾਰੀ ਧੋਵੇ। ਖੰਨਲੀ ਧੋਤੀ ਜੀ ਜਿਹਦੇ ਨਾਲ ਤੇਲੀ ਆਪਣਾ ਕੋਹਲੂ ਸਾਫ਼ ਕਰਦਾ ਹੈ, ਉਹ ਤੇ ਕੋਹਲੂ ਹੈ, ਕੋਈ ਗੱਡੀ ਮੋਟਰਸਾਈਕਲ ਸਾਫ਼ ਕਰਨ ਵਾਲਾ ਕੱਪੜਾ ਰੱਖਿਆ ਹੋਵੇ, ਉਹ ਵੀ ਮੈਲਾ ਜਦੋਂ ਹੋ ਜਾਂਦਾ, ਧੋਤਿਆਂ ਸਾਫ਼ ਨਹੀਂ ਹੁੰਦਾ, ਦੁਬਾਰੇ ਅਗਲਾ ਬਦਲ ਲੈਂਦਾ ਵੀ ਨਵਾਂ ਰੱਖ ਲਓ ਇਹਦੇ 'ਚ। ਬੜਾ ਸੋਹਣਾ ਸਮਝਾਇਆ ਮੇਰੇ ਸਤਿਗੁਰੂ ਨਾਨਕ ਸਾਹਿਬ ਜੀ ਨੇ। ਕਹਿਣ ਲੱਗੇ ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਉਹ ਸਰੀਰ ਰੂਪੀ ਭਾਂਡਾ, ਹਿਰਦੇ ਰੂਪੀ ਭਾਂਡਾ ਚੰਗਾ ਹੈ ਜਿਹੜਾ ਪਰਮੇਸ਼ਰ ਨੂੰ ਭਾ ਜਾਏ। ਤੇ ਮਨ ਨੇ ਆਖਿਆ ਵੀ ਸਾਡਾ ਤੇ ਬੜਾ ਚੰਗਾ ਹੈ, ਸਾਰਿਆਂ ਦਾ ਵਧੀਆ ਹੁੰਦਾ ਭਾਂਡਾ। ਸਤਿਗੁਰਾਂ ਆਖਿਆ ਨਹੀਂ, ਬੜਾ ਮੈਲਾ ਹੈ, ਬੜਾ ਗੰਦਾ ਹੈ ਭਾਂਡਾ, ਆਤਮਲੀਨ, ਬਹੁਤ ਜ਼ਿਆਦਾ ਗੰਦਾ। ਅਸੀਂ ਕਹਿੰਦੇ ਹਾਂ ਵੀ ਫਲਾਣਾ ਮਾੜੀ ਆਦਤ ਪੈ ਗਈ, ਨਹੀਂ ਸੁਧਰਦਾ, ਨਹੀਂ ਮੰਨਦਾ, ਆਪਣੇ ਤੋਂ ਨਹੀਂ ਮੰਨਿਆ, ਰਿਸ਼ਤੇਦਾਰ ਸੱਦੇ, ਸੰਬੰਧੀ ਸੱਦੇ, ਨਾ ਮੰਨਿਆ, ਉਹ ਹੈ ਆਤਮਲੀਨ, ਅੜੀਅਲ। ਵੀ ਅੰਦਰ ਇੰਨੀ ਮਲੀਨਤਾ ਵੀ ਨਹੀਂ, ਆਪਾਂ ਤੇ ਮਾੜਾ ਕਰਮ ਕਰਨਾ ਹੀ ਕਰਨਾ ਹੈ, ਜੋ ਮਰਜ਼ੀ ਕਹਿੰਦੇ ਰਹਿਣ।
ਸਤਿਗੁਰਾਂ ਆਖਿਆ, ਕਿਸੇ ਇੱਕ ਨੂੰ ਨਾ ਆਖਿਓ, ਤੁਹਾਡਾ ਸਾਰਿਆਂ ਦਾ ਮੈਲਾ ਹੈ, ਕੋਈ ਵਿਰਲਾ ਵਾਂਝਾ ਜਿਹਨੇ ਇਹਨੂੰ ਪਾਕ ਕਰ ਲਿਆ। ਭਾਂਡਾ ਆਤਮ ਲੀਣ। ਇਹਦੇ ਮਨ ਨੇ ਆਖਿਆ ਵੀ ਧੋ ਲਾਂਗੇ ਫਿਰ। ਸਤਿਗੁਰਾਂ ਆਖਿਆ, ਧੋਤਾ ਹੱਛਾ ਨਾ ਹੋਇਸੀ, ਇਹ ਧੋਤਿਆਂ ਚੰਗਾ ਨਹੀਂ ਹੋਣਾ, ਧੋਤਿਆਂ ਸਾਫ਼ ਨਹੀਂ ਹੋਣਾ। ਫਿਰ ਮਨ ਚੁੱਕ ਗਿਆ, ਮਨ ਦੇ ਜੁੜੇ ਹੱਥ, ਇਹਨੇ ਸਾਹਿਬਾਂ ਨੂੰ ਸਵਾਲ ਕੀਤਾ। ਸਮੁੱਚੀ ਗੁਰਬਾਣੀ ਸਵਾਲ ਜਵਾਬ ਹੈ ਜੀ। ਆਪੇ ਸਤਿਗੁਰੂ ਸਵਾਲ ਕਰਦੇ ਨੇ, ਆਪੇ ਜਵਾਬ ਦਿੰਦੇ ਹਨ। ਬਾਲਕਾ, ਵੀ ਮੇਰਾ ਤੇ ਹਿਰਦੇ ਰੂਪੀ ਭਾਂਡਾ ਏਡਾ ਮੈਲਾ ਹੈ, ਏਡਾ ਗੰਦਾ ਹੋ ਗਿਆ ਹੈ, ਧੋਤਿਆਂ ਵੀ ਸਾਫ਼ ਨਹੀਂ ਹੋਣਾ। ਆਦਿ ਬਾਣੀ ਵਿੱਚ ਵੀ ਬਾਬੇ ਇਹ ਗੱਲ ਆਖੀ, ਭਰੀਐ ਮਤ ਪਾਪਾਂ ਕੈ ਸੰਗ ਧੋਪੈ ਨਾਵੈ ਕੈ ਰੰਗ। ਪਹਿਲੋਂ ਆਖਿਆ, ਮੂਤ ਪੁਨੀਤੀ ਕੱਪੜ ਹੋਏ, ਦੇ ਸਾਬੂਣ ਦਈਐ ਹੋਏ ਧੋਏ, ਭਰੀਐ ਮਤ ਪਾਪਾਂ ਕੈ ਸੰਗ ਧੋਪੈ ਨਾਵੈ ਕੈ ਰੰਗ। ਨਾਮ ਨਾਲ ਥੋੜ੍ਹੇ ਬਹੁਤੇ ਹੱਥ ਪੈਰ ਮੈਲੇ ਹੋਣ ਤੇ ਸਤਿਗੁਰਾਂ ਆਖਿਆ ਉਤਰ ਜਾਂਦੀ ਹੈ, ਉਂਝ ਹੀ ਮੈਲ ਉਤਰ ਜਾਂਦੀ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਇਹ ਉਤਰ ਜਾਏਗੀ। ਪਰ ਜੇ ਮੂਤ ਪਲੀਤ ਪੈ ਜਾਏ ਕੱਪੜਿਆਂ ਤੇ, ਫਿਰ ਸਾਬਣ ਵਰਤਣਾ ਪੈਂਦਾ ਹੈ। ਹੁਣ ਇੱਥੇ ਸਤਿਗੁਰਾਂ ਆਖਿਆ ਸਾਬਣ ਨਾਲ ਨਹੀਂ, ਸਰਫ ਨਾਲ ਨਹੀਂ। ਤੇ ਮਨ ਨੇ ਆਖਿਆ ਵੀ ਕੋਈ ਥਾਂ ਤੇ ਹੋਵੇਗੀ, ਵੀ ਮੇਰਾ ਤੇ ਚਿੱਤ ਜੁੜਦਾ ਹੀ ਨਹੀਂ। ਬੜੀ ਸਤਿਗੁਰੂ ਕਹਿ ਰਹੇ ਨਾ ਵੀ ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ, ਕਿਵੇਂ ਚੁਭਦੀ ਜੀ? ਜਦੋਂ ਹਿਰਦੇ ਰੂਪੀ ਸੇਜਾ ਪਾਕ ਹੋ ਜਾਏ, ਉਹ ਪਰਮੇਸ਼ਰ ਇਹਦੇ ਤੇ ਆ ਕੇ ਕਲੋਲ ਕਰੇ, ਪ੍ਰਗਟ ਹੋ ਜਾਏ ਅੰਦਰੋਂ। ਫਿਰ ਲੋਕ ਇੱਟੇ ਮਾਰਨ, ਲੋਕ ਵੱਢ ਵੱਢ ਕੇ ਪੈਣ, ਲੋਕ ਬੁਰਾਈਆਂ ਕਰਨ। ਤੇ ਜੇ ਇਹਦਾ ਪ੍ਰੈਕਟੀਕਲ ਲੈਣਾ ਹੈ, ਉਹ ਹਨ ਦਸਵੇਂ ਗੁਰੂ ਨਾਨਕ, ਜਿਨ੍ਹਾਂ ਦਾ ਜੀਵਨ ਸਰਵਣ ਕਰ ਰਹੇ ਹੋ। ਸਤਿਗੁਰੂ ਨਾਨਕ ਸਾਹਿਬ ਜੀ ਨੇ ਪ੍ਰਚਾਰਕ ਫੇਰੀ ਦੀ ਆਰੰਭਤਾ ਮੜ੍ਹੀਆਂ ਦੇ ਵਿੱਚੋਂ ਕੀਤੀ, ਮਸਾਨਾਂ ਦੇ ਵਿੱਚੋਂ ਕੀਤੀ, ਤੇ ਮਸਾਨਾਂ ਦੇ ਵਿੱਚ ਮੁਰਦੇ ਜਾਂਦੇ ਨੇ, ਉਹਨਾਂ ਨੂੰ ਸਾੜਿਆ ਜਾਂਦਾ ਹੈ, ਉਹਨਾਂ ਨੂੰ ਦਫਨਾਇਆ ਜਾਂਦਾ ਹੈ, ਉਹਨਾਂ ਨੂੰ ਫੂਕਿਆ ਜਾਂਦਾ ਹੈ। ਬਾਬੇ ਨੇ ਪਹਿਲੇ ਜਾਮੇ 'ਚ ਪ੍ਰਚਾਰ ਦੀ ਆਰੰਭਤਾ ਇੱਥੋਂ ਕਰਕੇ ਸਿੱਖਿਆ ਦਿੱਤੀ ਵੀ ਜੇ ਤੂੰ ਸਿੱਖ ਧਰਮ ਦੇ ਵਿੱਚ ਰਹਿੰਦਿਆਂ ਸੱਚ ਦੇ ਨਾਲ ਜੁੜਨਾ ਹੈ ਤੇ ਸੱਚੇ ਨੂੰ ਪਹਿਲੋਂ ਮਰਨਾ ਪੈਂਦਾ ਹੈ।
ਤਨ ਕਰਕੇ ਨਹੀਂ ਮੌਤ, ਮਨ ਨੂੰ ਮਾਰਨਾ ਪੈਂਦਾ ਵੀ ਇਹ ਲੋਕ ਤੈਨੂੰ ਕਹਿਣਗੇ ਬੜਾ ਕੁਝ। ਤੇ ਮਨ ਕਹਿੰਦਾ ਵੀ ਕੀ ਕਹਿੰਦੇ ਨੇ? ਬਾਬਾ ਕਹਿੰਦਾ ਮੈਨੂੰ ਇਹਨਾਂ ਆਖਿਆ, ਕੋਈ ਆਖੈ ਪੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਵੀ ਤੇ ਸਧਾਰਨ ਹੈ। ਪਿਤਾ ਕਾਲੂ ਨੂੰ ਜਾ ਕੇ ਕਹਿੰਦੇ ਨੇ ਲੋਕ ਵੀ ਉਹ ਪਰਿਛਾਇਆ ਜੀ, ਇਹਨੂੰ ਪਤਾ ਨਹੀਂ ਕੀ ਹੋ ਗਿਆ ਨਾਨਕ ਨੂੰ। ਪਰ ਉਹਨਾਂ ਕੋਈ ਪਰਵਾਹ ਨਾ ਕੀਤੀ। ਬੇਪਰਵਾਹ ਸਦਾ ਰੰਗ ਹਰ ਕੈ, ਜਾਂ ਕੋ ਪਾਖ ਸੁਆਮੀ। ਤੇ ਭਗਤ ਕਬੀਰ ਸਾਹਿਬ ਕਹਿੰਦੇ ਨੇ, ਲੋਕ ਕਹਿੰਦੇ ਨੇ, ਲੋਕ ਕਹੈ ਕਬੀਰ ਬਉਰਾਨਾ, ਪਾਗਲ ਹੋ ਗਿਆ ਕਬੀਰ, ਝੱਲਾ ਹੋ ਗਿਆ। ਕਬੀਰ ਕਾ ਮਰਮ ਰਾਮ ਪਹਿਚਾਨਾ। ਸਭ ਆਖਿਆ ਏਡਾ ਗੰਦਾ ਹੋ ਗਿਆ ਵੀ ਇਹ ਤੇਰੇ ਧੋਤਿਆਂ ਚੰਗਾ ਨਹੀਂ ਹੋਣਾ। ਹੱਥ ਜੁੜੇ, ਝੁਕ ਗਿਆ ਮਨ, ਕਹਿੰਦਾ ਦਾਤਾ ਕੁਝ ਤੇ ਦੱਸ ਕਿਵੇਂ ਧੋਵਾਂ ਇਹਨੂੰ, ਚਿੱਤ ਕਰਦਾ ਵੀ ਸਾਫ਼ ਹੋ ਜਾਏ। ਤੇ ਸਤਿਗੁਰਾਂ ਲੋਕਾਂ ਦੇ ਕੁੰਡੇ ਖੜਕਾ ਖੜਕਾ ਕੇ ਦੱਸਿਆ ਜੀ ਵੀ ਜੇ ਸੁਰਤ ਨਹੀਂ ਜੁੜੀ ਤੇ ਪਹਿਲੋਂ ਭਾਂਡਾ ਸਾਫ਼ ਕਰ ਲਓ, ਨਹੀਂ ਤੇ ਨਹੀਂ ਲੱਗਣਾ ਮਨ। ਪੜ੍ਹੀ ਜਾਓ ਰੋਜ਼ ਪੰਜ ਬਾਣੀਆਂ, ਕਰਾਈ ਜਾਓ ਅਖੰਡ ਪਾਠ, ਸਹਿਜ ਪਾਠ, ਜਿੰਨੇ ਮਰਜ਼ੀ ਕਰ ਲਓ, ਪ੍ਰਾਪਤੀ ਨਹੀਂ ਹੋਣੀ ਰੱਬ ਦੀ। ਬਾਣੀ, ਗੁਰ ਇਤਿਹਾਸ, ਕਥਾ ਕੀਰਤਨ, ਸੇਵਾ ਸਿਮਰਨ, ਇਹ ਸਾਰੇ ਤਰੀਕੇ ਨੇ ਰੱਬ ਤੱਕ ਆਪਣੀ ਪਹੁੰਚ ਬਣਾਉਣ ਲਈ। ਜੇ ਸਾਡੀ ਪਹੁੰਚ ਨਹੀਂ ਬਣੀ, ਜੇ ਸਾਡਾ ਮਨ, ਜੇ ਸਾਡਾ ਚਿੱਤ ਰੱਬ ਵਿੱਚ ਅਜੇ ਜੁੜਨਾ ਆਰੰਭ ਨਹੀਂ ਹੋਇਆ, ਤੇ ਚੇਤੇ ਰੱਖਿਓ ਕਿ ਇਹ ਜਿਹੜੇ ਨੇ ਅਜੇ ਅਸੀਂ ਸ਼ਿੱਦਤ ਨਾਲ ਨਹੀਂ ਕੀਤੇ। ਹੁਣ ਸਤਿਗੁਰਾਂ ਆਖਿਆ, ਅਸੀਂ ਤੇ ਆਖਿਆ ਬੜੇ ਸਿਆਣੇ ਬਣ ਗਏ ਵੀ ਗੁਰੂ ਘਰ ਜਾਣ ਦੀ ਲੋੜ ਨਹੀਂ। ਅੱਗੇ ਸਤਿਗੁਰੂ ਕਹਿੰਦੇ ਨੇ, ਗੁਰੂ ਦੁਆਰੈ ਹੋਏ ਸੋਝੀ ਪਾਇਸੀ, ਜਾ ਗੁਰੂ ਕੋਲ ਜਾ, ਗੁਰੂ ਦੱਸੇਗਾ ਭਾਂਡਾ ਕਿਵੇਂ ਧੋਣਾ ਹੈ। ਫਿਰ ਜਦੋਂ ਇੱਥੇ ਆ ਕੇ ਧੋਏਗਾ, ਏਤ ਦੁਆਰੈ ਧੋਏ ਹੱਛਾ ਹੋਇਸੀ। ਇਹਨੇ ਆਖਿਆ ਤਰੀਕਾ, ਕਹਿਣ ਲੱਗੇ ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ, ਮਤ ਕੋ ਜਾਣੈ ਜਾਏ। ਤੈਨੂੰ ਭੁਲੇਖਾ ਵੀ ਅੱਗੇ ਜਾ ਕੇ ਦੁੱਖ ਸੁੱਖ ਭੋਗਣਾ, ਸਤਿਗੁਰਾਂ ਆਖਿਆ ਇੱਥੇ ਹੈ। ਮੈਲੇ ਹੱਛੇ ਕਾ ਵਿਚਾਰ ਹਾਂ ਵਰਤਾਇਸੀ, ਮਤ ਕੋ ਜਾਣੈ ਜਾਏ ਅੱਗੇ ਪਾਇਸੀ। ਇਹ ਭੁਲੇਖਾ ਨਾ ਰੱਖਿਓ ਮਨ ਵਿੱਚ, ਇੱਥੇ ਹੀ ਹੈ ਸਾਰਾ ਕੁਝ। ਸਤਿਗੁਰਾਂ ਆਖਿਆ ਮੇਰਾ ਚਿੱਤ ਨਹੀਂ ਕੀਤਾ ਵੀ ਮੈਂ ਕਲਯੁਗ ਵਿੱਚ ਜਾਵਾਂ, ਮੇਰਾ ਜਨਮ ਹੋਵੇ। ਫਿਰ ਪਰਮੇਸ਼ਰ ਨੇ ਸਾਨੂੰ ਸਮਝਾਇਆ। ਕੀ ਸਮਝਾਉਂਦੇ ਨੇ ਜੀ? ਅੱਜ ਦੇ ਪ੍ਰਸੰਗ ਵਿੱਚ ਜ਼ਿਕਰ ਕੀਤਾ ਹੈ। ਰੱਬ ਨੇ ਸਾਨੂੰ ਦੱਸਿਆ ਅਕਾਲ ਪੁਰਖ ਬਾਚ ਕਿ ਨਿਮਰਤਾ ਪਤਾ ਕਿੰਨੀ ਸੀ। ਇਸ ਕੀਟ ਪ੍ਰਤੀ ਚੌਪਈ, ਕਿ ਮੇਰੇ ਕੀੜੇ ਪ੍ਰਤੀ ਪਰਮੇਸ਼ਰ ਦੇ ਬਚਨ।
ਕਿਉਂਕਿ ਜੇ ਪਹਿਲੇ ਜਾਮੇ 'ਚ ਮੜ੍ਹੀਆਂ ਚੋਂ ਸ਼ੁਰੂ ਕੀਤਾ, ਮਸਾਨਾਂ ਚੋਂ ਸ਼ੁਰੂ ਕੀਤਾ ਪ੍ਰਸਾਰ ਪ੍ਰਚਾਰ, ਤੇ 10ਵੇਂ ਜਾਮੇ 'ਚ ਸਤਿਗੁਰੂ ਸਾਨੂੰ ਸੁਣਾਉਂਦੇ ਨੇ ਵੀ ਜੇ ਸੱਚ ਦੇ ਮਾਰਗ 'ਚ ਚੱਲੇਗਾ, ਸਿਫਤ ਹੋਵੇਗੀ, ਟਾਈਮ ਬੜਾ ਲੱਗਣਾ ਸੱਜਣਾ, ਚੇਤੇ ਰੱਖੀਂ। ਜੇ ਬਾਣੀ ਨੇ ਗੱਲ ਆਖੀ ਨਾ, ਸੱਚੇ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ, ਪੈਰਾਂ ਤੋਂ ਲੈ ਕੇ ਸਿਰ ਤੱਕ ਤੇਰੇ ਕੰਡੇ ਹੋਣਗੇ, ਤਨ ਦਾ ਜਾਮਾ ਵੀ ਪਾਟ ਸਕਦਾ ਹੈ, ਅੱਤ ਦੀ ਸਰਦੀ ਵੀ ਸਰੀਰ ਤੇ ਖੂਨ ਜੰਮਿਆ ਹੋਵੇਗਾ, ਲੋਕ ਫਿਰ ਵੀ ਕੁਝ ਨਾ ਕੁਝ ਕਹਿਣਗੇ, ਪਰ ਤੂੰ ਪਰਵਾਹ ਨਾ ਕਰੀਂ, ਰੱਬ ਦਾ ਸ਼ੁਕਰਾਨਾ ਕਰਦੀਂ। ਮਿੱਤਰ ਪਿਆਰੇ ਦਾ ਹਾਲ ਮੁਰੀਦਾਂ ਨੂੰ ਕਹਿਣਾ ਇਹ ਗਾ ਕੇ। ਸ਼ੁਕਰ ਵਿੱਚ ਰਹੇਗਾ, ਤੂੰ ਹੀ ਤੂੰ ਹੀ ਕਰੇਗਾ ਤੇ ਰੱਬ ਤੇਰੇ ਤੇ ਬੜਾ ਰੀਝੇਗਾ, ਬੜਾ ਖੁਸ਼ ਹੋਵੇਗਾ। ਉਲਾਂਭਾ ਨਾ ਦੇਈਂ ਕਦੇ ਰੱਬ ਨੂੰ। ਇਸ ਘਰ ਵਿੱਚ ਉਲਾਂਭਾ ਹੈ ਹੀ ਨਹੀਂ। ਇੱਥੇ ਤੇ ਜੋ ਉਹ ਕਰ ਰਿਹਾ ਨਾ, ਕਾਰਨ ਕਰਤਾ ਜੋ ਕਰੇ, ਸਿਰ ਧਰ ਮਨ ਕਰੇ ਸ਼ੁਕਰਾਨਾ। ਸਾਹਿਬ ਕਹਿਣ ਲੱਗੇ, ਪਰਮੇਸ਼ਰ ਜੀ ਕਹਿਣ ਲੱਗੇ, ਜਬ ਪਹਿਲੇ ਹਮ ਸ੍ਰਿਸ਼ਟ ਬਨਾਈ, ਦੈਤ ਰਚੇ ਦੁਸ਼ਟ ਦੁਖਦਾਈ। ਜਦੋਂ ਅਸਾਂ ਪਹਿਲੇ ਦੁਨੀਆ ਬਣਾਈ ਤਾਂ ਦੁਖਦਾਈ ਦੁਸ਼ਟ ਦੈਂਤ ਬਣਾ ਦਿੱਤੇ। ਉਹ ਬਾਹਾਂ ਦੇ ਜ਼ੋਰ ਦੇ ਨਾਲ। ਤੇ ਭੁਜ ਬਲ ਬਵਰੇ ਹਵੈ ਗਏ, ਪੂਜਤ ਪਰਮ ਪੁਰਖ ਰਹਿ ਗਏ। ਪਰਮੇਸ਼ਰ ਦੇ ਪੂਜਨ ਤੋਂ ਹਟ ਗਏ, ਆਪਣੀਆਂ ਤਾਕਤਾਂ ਦਾ ਮਾਣ ਕਰਨ ਲੱਗੇ, ਹੰਕਾਰ ਕਰਨ ਲੱਗੇ। ਬਸ ਉਹਦੇ ਵਿੱਚ ਹੀ ਇਹਨਾਂ ਦਾ ਆਪਾ ਸਮਾਪਤ ਹੋ ਗਿਆ। ਤੇ ਹਮ ਤਮਕ ਤਨਕ ਮੋ ਖਾਪੇ, ਤਿਨ ਕੀ ਠੌਰ ਦੇਵਤਾ ਥਾਪੇ। ਤੇ ਭੀ ਬਲ ਪੂਜਾ ਉਰ ਧਾਏ, ਆਪਨ ਹੀ ਪਰਮੇਸ਼ਰ ਕਹਾਏ। ਹੁਣ ਉਹ ਅਸਾਂ ਗੁੱਸੇ ਅੰਦਰ ਆ ਕੇ ਮਾਰ ਦਿੱਤੇ, ਪਰ ਛੇਤੀ ਉਹਨਾਂ ਦੀ ਥਾਂ ਦੇਵਤਿਆਂ ਨੂੰ ਬਿਠਾਇਆ। ਤੇ ਦੇਵਤਿਆਂ ਨੇ ਲੋਕਾਂ ਨੂੰ ਆਖਿਆ ਵੀ ਸਾਨੂੰ ਖੁਸ਼ ਕਰਨਾ ਤੇ ਬਲੀ ਦਿਓ, ਸਾਨੂੰ ਖੁਸ਼ ਕਰਨਾ, ਸਾਡੇ ਪ੍ਰਤੀ ਹਵਨ ਜੱਗ, ਸਾਡੀ ਪੂਜਾ ਕਰੋ। ਸਾਹਿਬ ਕਹਿਣ ਲੱਗੇ, ਉਹ ਵੀ ਇਹਨਾਂ ਕਾਰਾਂ ਵਿੱਚ ਫਸ ਗਏ, ਆਪ ਹੀ ਪਰਮੇਸ਼ਰ ਬਣ ਗਏ, ਲੋਕਾਂ ਤੋਂ ਆਪਣੀ ਪੂਜਾ ਕਰਾਉਣੀ ਸ਼ੁਰੂ ਕਰ ਦਿੱਤੀ। ਮਹਾਦੇਵ ਆਦੁੱਤ ਕਹਾਇਓ, ਵਿਸ਼ਨ ਆਪ ਹੀ ਕੋ ਠਹਿਰਾਇਓ। ਸ਼ਿਵਾ ਨੇ ਆਪਣੇ ਆਪ ਨੂੰ ਮਾਰਨ ਵਾਲਾ ਸਦਾਇਆ, ਵਿਸ਼ਨ ਨੇ ਆਪਣੇ ਆਪ ਨੂੰ ਹੀ ਅਕਾਲ ਪੁਰਖ ਕਾਇਮ ਕਰ ਲਿਆ। ਬ੍ਰਹਮਾ ਆਪ ਬ੍ਰਹਮ ਬਖਾਨਾ, ਪ੍ਰਭ ਕੋ ਪ੍ਰਭੂ ਕਿਨਹੂ ਜਾਨਾ। ਬ੍ਰਹਮਾ ਨੇ ਵੀ ਪਰਮੇਸ਼ਰ ਆਪਣੇ ਆਪ ਨੂੰ ਸਦਾਇਆ, ਵਾਹਿਗੁਰੂ ਕਿਸੇ ਨੇ ਵੀ ਨਾ ਜਾਤਾ, ਪਰਮੇਸ਼ਰ ਨੂੰ ਕਿਸੇ ਨੇ ਨਾ ਜਾਣਿਆ ਇਹਨਾਂ ਤਿੰਨਾਂ ਦੇ ਵਿੱਚੋਂ। ਇਹ ਤਿੰਨੇ ਅਵਤਾਰੀ ਪੁਰਸ਼ ਮੰਨੇ ਜੀ, ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਇਹਨਾਂ ਨੂੰ ਕਿਹਾ ਗਿਆ, ਜਿਨ੍ਹਾਂ ਨੂੰ ਸ਼ਿਵ ਜੀ, ਬ੍ਰਹਮਾ ਤੇ ਵਿਸ਼ਨ ਕਿਹਾ ਜਾਂਦਾ ਹੈ।
ਤਬ ਸਾਖੀ ਪ੍ਰਭ ਅਸ਼ਟ ਬਨਾਏ, ਸਾਖ ਨਮਿਤ ਦੇਬੇ ਠਹਿਰਾਏ। ਫਿਰ ਸੁਆਮੀ ਨੇ ਕੁਬੇਰ, ਵਰੁਣ, ਸੂਰਜ, ਚੰਦ, ਅੱਗ, ਜਮ, ਇੰਦਰ, ਇਹ ਅੱਠ ਦੇਵਤੇ ਸਾਖੀ ਬਣਾਏ ਇਹਨਾਂ ਦੇ ਨਾਲ ਵੀ ਤੁਸੀਂ ਕੁਝ ਕਰੋ। ਤੇ ਕਹਿ ਕਰੋ ਹਮਾਰੀ ਪੂਜਾ, ਹਰ ਬਿਨ ਅਵਰ ਨ ਠਾਕੁਰ ਦੂਜਾ। ਕਹਿਣ ਲੱਗੇ, ਇਹਨਾਂ ਆਖਿਆ ਵੀ ਸਾਡੇ ਤੋਂ ਬਿਨਾਂ ਦੂਜਾ ਰੱਬ ਨਹੀਂ। ਇਹਨਾਂ ਸੂਰਜ ਨੇ ਆਪਣੀ ਪੂਜਾ ਚਲਾ ਲਿਆ। ਅੱਜ ਵੀ ਲੋਕ ਕਰਦੇ ਨੇ ਹਿੰਦੂ ਮਤ ਦੇ। ਸੂਰਜ ਵੱਲ ਪਾਣੀ ਝੱਟ ਕੇ ਹੀ ਬਾਬੇ ਨਾਨਕ ਨੇ ਸਿਖਾਇਆ ਸੀ ਵੀ ਇਹਨਾਂ ਦੀ ਪੂਜਾ 'ਚ ਨਾ ਫਸੋ, ਇੱਥੋਂ ਤੱਕ ਤੁਹਾਡੇ ਪਾਣੀ ਦੀ ਪਹੁੰਚ ਨਹੀਂ, ਤੁਹਾਡੀਆਂ ਦਿੱਤੀਆਂ ਵਸਤੂਆਂ ਸੂਰਜ ਤੱਕ ਨਹੀਂ ਜਾਂਦੀਆਂ, ਚੰਦਰਮਾ ਤੱਕ ਨਹੀਂ ਜਾਂਦੀਆਂ। ਪਰ ਸਾਹਿਬਾਂ ਆਖਿਆ, ਇਹ ਕਹਿ ਰਹੇ ਸਨ ਲੋਕਾਂ ਨੂੰ ਕਿ ਸਾਡੀ ਪੂਜਾ ਅਰਚਨਾ ਵਿੱਚ ਜੁਟੋ। ਪਰਮ ਤਤ ਕੋ ਜਿਨ ਨਾ ਪਛਾਨਾ, ਤਿਨ ਕਰ ਈਸ਼ਰ ਤਿਨ ਕਹੋ ਮਾਨਾ। ਜਿਨ੍ਹਾਂ ਨੇ ਪਰਮੇਸ਼ਰ ਨੂੰ ਨਾ ਪਛਾਣਿਆ, ਉਹਨਾਂ ਨੇ ਈਸ਼ਰ ਨੂੰ ਹੀ ਪਰਮੇਸ਼ਰ ਮੰਨ ਲਿਆ। ਭਾਵ ਕਿ ਇਹਨਾਂ ਸਾਰਿਆਂ ਨੂੰ ਉਹ ਰੱਬ ਮੰਨਣ ਲੱਗ ਪਏ। ਕੇਤੇ ਸੂਰ ਚੰਦ ਕਹੁ ਮਾਨੈ, ਅਗਨ ਹੋਤਰ ਕਈ ਪਵਨ ਪਰਮਾਨੇ। ਬਹੁਤ ਸੂਰਜ ਚੰਦਰਮਾ ਨੂੰ ਮੰਨਣ ਲੱਗ ਪਏ, ਕੋਈ ਅੱਗ ਦਾ ਹੋਮ ਕਰਨ ਲਈ ਜੁਟ ਪਿਆ, ਕਿਸੇ ਨੇ ਹਵਾ ਨੂੰ ਆਪਣਾ ਸਾਰਾ ਕੁਝ ਮੰਨ ਲਿਆ। ਕਿਨਹੂ ਪ੍ਰਭ ਪਾਹਨ ਪਹਿਚਾਨਾ, ਨਹਾਤ ਕਿਤੇ ਜਲ ਕਰਤ ਬਿਦਾਨਾ। ਸਤਿਗੁਰਾਂ ਆਖਿਆ, ਕਿਸੇ ਨੇ ਵਾਹਿਗੁਰੂ ਨੂੰ ਪੱਥਰ ਜਾਣ ਲਿਆ ਤੇ ਬਹੁਤਿਆਂ ਨੇ ਪਾਣੀ ਵਿੱਚ ਇਹਨਾਂ ਵੱਲੋਂ ਬਣਾਈਆਂ ਨਦੀਆਂ ਦੇ ਕਿਨਾਰੇ ਵੀ ਇਹ ਗੰਗਾ ਪਵਿੱਤਰ ਹੈ, ਜਮਨਾ, ਇਹਨਾਂ ਦੇ ਤੱਟਾਂ ਤੇ ਨਹਾਉਣ ਵਾਲੇ ਥਾਵਾਂ ਨੂੰ ਪਵਿੱਤਰ ਕਰਕੇ ਮੰਨ ਲਿਆ ਤੇ ਨਹਾਉਂਦੇ ਰਹੇ ਉਹਦੇ 'ਚ। ਵੀ ਇਸ਼ਨਾਨ ਦੀਆਂ ਇਸ ਵਿਧੀ ਨਾਲ ਇਸ਼ਨਾਨ ਕਰੋ, ਇਹਦੀ ਜਾਣਕਾਰੀ ਹਾਸਲ ਕਰਦੇ ਨੇ ਬਸ, ਹੋਰ ਕੁਝ ਵੀ ਨਾ ਕੀਤਾ। ਕੇਤਕ ਕਰਮ ਕਰਤ ਡਰ ਪਾਨਾ, ਧਰਮ ਰਾਜ ਕੋ ਧਰਮ ਪਛਾਨਾ। ਬਹੁਤ ਕਰਮ ਕਾਂਡ ਕਰਦੇ ਡਰ ਪੈਣ ਲੱਗੇ ਮਨ ਵਿੱਚ, ਤੇ ਬਹੁਤਿਆਂ ਨੇ ਧਰਮ ਰਾਜਾ ਨੂੰ ਹੀ ਪਰਮੇਸ਼ਰ ਮੰਨ ਲਿਆ, ਸਮਝ ਲਿਆ ਵੀ ਇਹੀ ਸਾਡਾ ਪਰਮੇਸ਼ਰ ਹੈ। ਜੇ ਪ੍ਰਭ ਸਾਖ ਨਿਮਿਤ ਠਹਿਰਾਏ, ਤੇ ਹਿਆ ਆਏ ਪ੍ਰਭੂ ਕਹਿਵਾਏ। ਜਿਹੜੇ ਵਾਹਿਗੁਰੂ ਨੇ ਗਵਾਹੀ ਦੇਣ ਵਾਸਤੇ ਸਾਖੀ ਦੇਵਤੇ ਬਣਾਏ ਸਨ, ਸੰਸਾਰ 'ਚ ਘੱਲੇ ਸਨ, ਉਹ ਇੱਥੇ ਆ ਕੇ ਆਪੇ ਪਰਮੇਸ਼ਰ ਸਦਾਉਣ ਲੱਗ ਪਏ। ਤਾ ਕੀ ਬਾਤ ਬਿਸਰ ਜਾਤੀ ਭੀ, ਆਪਣੀ ਆਪਣੀ ਪਰਤ ਸੋਭ ਭੀ। ਉਹਨਾਂ ਨੂੰ ਵਾਹਿਗੁਰੂ ਦੀ ਸਾਰੀ ਗੱਲ ਵਿਸਰ ਗਈ, ਉਹਨਾਂ ਭੁਲਾ ਦਿੱਤਾ ਰੱਬ ਨੂੰ, ਉਹ ਆਪੋ ਆਪਣੀ ਵਡਿਆਈ ਕਰਾਉਣ ਵਿੱਚ ਮਸਤ ਹੋ ਗਏ। ਜਬ ਪ੍ਰਭ ਕੋ ਨਾ ਤਿਨੈ ਪਹਿਚਾਨਾ, ਤਬ ਹਰ ਇਨ ਮਨੁੱਛਨ ਠਹਿਰਾਨਾ। ਜਦੋਂ ਵਾਹਿਗੁਰੂ ਨੂੰ ਉਹਨਾਂ ਨੇ ਨਾ ਪਛਾਣਿਆ ਤੇ ਪ੍ਰਭੂ ਨੇ ਫਿਰ, ਅਕਾਲ ਪੁਰਖ ਨੇ ਦੱਸਿਆ ਸਾਨੂੰ, ਸਤਿਗੁਰੂ ਗੋਬਿੰਦ ਸਿੰਘ ਸਾਹਿਬ ਕਹਿ ਰਹੇ ਨੇ ਵੀ ਫਿਰ ਉਹਨੇ ਮਨੁੱਖਾਂ ਦੀ ਰਚਨਾ ਕੀਤੀ।
ਤੇ ਵੀ ਬਸ ਮਮਤਾ ਹੋਏ ਗਏ, ਪਰਮੇਸ਼ਰ ਪਾਹਨ ਠਹਿਰਾਏ। ਮਨੁੱਖ ਵੀ ਮਮਤਾ ਦੇ ਵਸ ਪੈ ਗਏ, ਵਾਹਿਗੁਰੂ ਨੂੰ ਪੱਥਰਾਂ ਅੰਦਰ ਸਮਝ ਬੈਠੇ, ਪੱਥਰਾਂ ਦੀ ਪੂਜਾ ਵਿੱਚ ਜੁਟ ਗਏ। ਬੜਾ ਸਮਝਾਇਆ ਸਤਿਗੁਰਾਂ ਤੋਂ ਪਹਿਲਾਂ ਵੀ, ਭਗਤਾਂ ਦੀ ਬਾਣੀ ਪੜ੍ਹੋ, ਉਹ ਵੀ ਸਮਝਾਉਂਦੇ ਰਹੇ ਦੁਨੀਆ ਨੂੰ। ਪਾਖਾਨ ਗੜ੍ਹ ਕੈ ਮੂਰਤ ਕੀਨੀ, ਦੇ ਕੈ ਛਾਤੀ ਪਾਉ। ਜੇ ਇਹ ਮੂਰਤ ਸਾਚੀ ਹੈ ਤੋ ਗੜਨਹਾਰੇ ਖਾਓ। ਕਿਤੇ ਸਤਿਗੁਰ ਕਹਿੰਦੇ ਨੇ, ਪਾਹਨ ਮਹਿ ਪਰਮੇਸ਼ਰ ਨਾਹੀ, ਪੱਥਰ 'ਚ ਰੱਬ ਨਹੀਂ ਹੋ ਸਕਦਾ। ਉਹ ਜ਼ਰੇ ਜ਼ਰੇ ਵਿੱਚੋਂ ਪ੍ਰਗਟ ਕੀਤਾ ਜਾ ਸਕਦਾ ਹੈ, ਕਣ ਕਣ ਵਿੱਚੋਂ ਪ੍ਰਗਟ ਕੀਤਾ ਜਾ ਸਕਦਾ ਹੈ, ਪਰ ਕਿਸੇ ਇੱਕ ਪੱਥਰ ਨੂੰ ਰੱਬ ਮੰਨ ਕੇ ਉਹਦੀ ਪੂਜਾ, ਉਹਨੂੰ ਧੂਪਾਂ ਧਖਾਈ ਜਾਏ, ਇਸ ਤਰ੍ਹਾਂ ਉਹਨੇ ਨਹੀਂ ਮਿਲਣਾ। ਪਰਮ ਪੁਰਖ ਕਿਨਹੂ ਨਹਿ ਪਾਇਓ, ਬੈਰ ਬਾਦ ਅਹੰਕਾਰ ਬਡਾਇਓ। ਅਕਾਲ ਪੁਰਖ ਨੂੰ ਕਿਸੇ ਨਾ ਪ੍ਰਾਪਤ ਕੀਤਾ, ਨਾ ਲੱਭਿਆ। ਆਪਸ ਵਿੱਚ ਵੈਰ ਝਗੜਾ ਇਹ ਵੱਧਦਾ ਗਿਆ ਦਿਨ ਪ੍ਰਤੀ ਦਿਨ। ਪੇੜ ਪਾਤ ਆਪਨ ਤੇ ਜਲੈ, ਪ੍ਰਭ ਕੈ ਪੰਥ ਕੋਊ ਨਾ ਚਲੈ। ਜਿਵੇਂ ਬ੍ਰਿਛ ਪੱਤਿਆਂ ਨਾਲ ਆਪਣੇ ਆਪ ਨੂੰ ਨਾਸ ਕਰ ਲੈਂਦਾ ਹੈ, ਭਾਵ ਰੁੱਖ ਖਰ ਖਰ ਕੇ ਡਿੱਗ ਜਾਂਦੇ ਨੇ, ਸੜ ਜਾਂਦੇ ਨੇ, ਇਸ ਤਰ੍ਹਾਂ ਸੁਆਮੀ ਦੇ ਦਸਤੇ ਤੇ ਕੋਈ ਨਾ ਸੜਿਆ। ਲੁਕਾਈ ਕ੍ਰੋਧ ਵਿੱਚ, ਲੋਭ ਵਿੱਚ, ਪੰਜਾਂ ਵਿਕਾਰਾਂ ਦੀ ਅੱਗ ਵਿੱਚ ਆਪ ਸੜਦੀ ਰਹੀ, ਆਪਸ ਵਿੱਚ ਲੜਦੀ ਰਹੀ। ਜਿਨ ਜਿਨ ਤਨਕ ਸਿੱਧ ਕੋ ਪਾਇਓ, ਤਿਨ ਤਿਨ ਆਪਣਾ ਰਾਹ ਚਲਾਇਓ। ਜਿਨ੍ਹਾਂ ਜਿਨ੍ਹਾਂ ਨੇ ਥੋੜ੍ਹਾ ਕੁਛ ਪਰਮੇਸ਼ਰ ਦੀ ਜਾਣਕਾਰੀ ਹਾਸਲ ਕਰ ਲਈ, ਉਹਨਾਂ ਉਹਨਾਂ ਨੇ ਸਿੱਧੀ ਹਾਸਲ ਕਰਕੇ ਆਪਣੇ ਪੰਥ ਚਲਾ ਲਏ, ਰਸਤਾ ਚਲਾ ਦਿੱਤਾ। ਪਰਮੇਸ਼ਰ ਨਾ ਕਿਨਹੂ ਪਹਿਚਾਨਾ, ਮਮ ਉਚਾਰ ਦੇ ਦਇਓ ਦਵਾਨਾ। ਅਕਾਲ ਪੁਰਖ ਨੂੰ ਕਿਸੇ ਨਾ ਜਾਤਾ, ਮੈਂ ਮੇਰੀ ਵਿੱਚ ਕਮਲੇ ਹੋ ਗਏ, ਝੱਲੇ ਹੋ ਕੇ ਫਿਰਦੇ ਨੇ। ਪਰਮ ਤਤ ਕਿਨਹੂ ਨਾ ਪਛਾਨਾ, ਆਪ ਆਪ ਭੀਤਰ ਉਰ ਜਾਨਾ। ਵਾਹਿਗੁਰੂ ਨੂੰ ਕਿਸੇ ਨਾ ਪਛਾਣਿਆ, ਆਪੇ ਵਿੱਚ ਫਸ ਕੇ ਸਤਿਗੁਰਾਂ ਆਖਿਆ ਮਰ ਗਏ। ਤਬ ਜੇ ਜੇ ਰਿਖ ਰਾਜ ਬਨਾਏ, ਤਿਨ ਆਪਨ ਪੁਨ ਸਿਮਰਤ ਸਭ ਚਲਾਏ। ਫਿਰ ਜਿਹੜੇ ਜਿਹੜੇ ਵਾਹਿਗੁਰੂ ਨੇ ਰਿਖੀ ਬਣਾਏ, ਧਰਮੀ ਮਨੁੱਖ ਬਣਾਏ, ਉਹਨਾਂ ਨੇ ਆਪਣੇ ਆਪਣੇ ਸਿਮਰਤ ਸ਼ਾਸਤਰ ਚਲਾ ਦਿੱਤੇ। ਉਹਨਾਂ ਨੇ ਵੀ ਆਪਣੀ ਆਪਣੀ ਪੂਜਾ ਅਰਚਨਾ ਕਰਾਣੀ ਆਰੰਭ ਕਰ ਦਿੱਤੀ। ਆਪਣੀ ਪੂਜਾ ਵਿੱਚ ਕਿਵੇਂ ਫਸੇ, ਅੱਗੇ ਸਤਿਗੁਰੂ ਦੱਸਦੇ ਹਨ। ਅੱਜ ਇੰਨਾ ਹੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਅੱਗੋਂ ਤੋਂ ਸੁਮੱਤ ਬਖਸ਼ਿਸ਼ ਕਰਨੀ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ।